ਅੱਜ ਭਵਾਨੀਗੜ੍ਹ ਧੂਰਪੱਤੀ ਵਿਖੇ ਜਪਹਰ ਵੈਲਫੇਅਰ ਸੋਸਾਇਟੀ ਦੇ ਚੇਅਰਮੈਨ ਅਤੇ ਪੰਜਾਬ ਇਨਫੋਟੈਕ ਦੇ ਚੇਅਰਮੈਨ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਵੱਲੋਂ ਗਰੀਬ ਪਰਿਵਾਰਾਂ ਨੂੰ ਰਾਸ਼ਨ ਦੀਆਂ ਕਿੱਟਾਂ ਵੰਡੀਆਂ ਗਈਆਂ। ਇਸ ਮੌਕੇ ਤੇ ਪੱਚੀ ਤੀਹ ਪਰਿਵਾਰਾਂ ਨੂੰ ਇਕੱਠੇ ਰਾਸ਼ਨ ਦੀਆਂ ਕਿੱਟਾਂ ਵੰਡੀਆਂ ਤੇ ਉਹਨਾਂ ਕਿਹਾ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਉਹ ਸਮਾਜ ਸੇਵੀ ਦੇ ਕੰਮਾਂ ਵੱਲ ਵੱਧ ਧਿਆਨ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਸਮਾਜ ਸੇਵੀ ਹਾਂ, ਸਮਾਜ ਸੇਵਾ ਕਰਨੀ ਸਭ ਤੋਂ ਵਧੀਆ ਲੱਗਦਾ ਹੈ।
ਸੌਰੀ, ਥੋੜਾ ਲੇਟ ਹੋ ਗਿਆ, ਸੌਰੀ। ਮੈਂ ਥੋੜਾ ਬਿਜੀ ਬਹੁਤ।
ਇਸ ਮੌਕੇ ਉਹਨਾਂ ਕਿਹਾ ਕਿ ਮੈਂ ਇਹ ਸੁਸਾਇਟੀ ਵੱਲੋਂ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਨੂੰ ਸਿਲਾਈ ਮਸ਼ੀਨਾਂ ਵੀ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਉਹ ਸਿਖਲਾਈ ਸਿੱਖ ਕੇ ਆਪਣੇ ਘਰ ਦਾ ਰੁਜ਼ਗਾਰ ਚਲਾ ਸਕਣ।
ਸ਼ੁਕਰੀਆ ਤੁਸੀਂ ਆਏ। ਮੇਰੀ ਸੁਸਾਇਟੀ ਚੱਲਦੀ ਹੈ ਜੀ, ਤੁਹਾਨੂੰ ਪਤਾ ਮੇਰੀ ਐਨਜੀਓ ਚੱਲਦੀ ਹੈ, ਜਪਹਰ ਵੈਲਫੇਅਰ ਸੁਸਾਇਟੀ, ਮੇਰੀ ਬੇਟੀ ਦੇ ਨਾਮ ਦੇ ਉੱਤੇ ਹੈ ਜੀ। ਤੇ ਅਸੀਂ ਹੁਣ ਸਟਾਰਟ ਕੀਤਾ ਜੀ। ਵੈਸੇ ਤਾਂ ਪਹਿਲਾਂ ਵੀ ਚੱਲਦਾ, ਪਹਿਲਾਂ ਹਰ ਮਹੀਨੇ ਰੈਗੂਲਰ ਰਾਸ਼ਨ ਚੱਲਦਾ।
ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਹੁਣ ਨਵੇਂ ਪਰਿਵਾਰ ਤੁਸੀਂ ਸਾਡੇ ਨਾਲ ਅੱਜ ਜੁੜ ਰਹੇ ਹੋ ਤੇ ਇਹ ਜਿਹੜਾ ਰਾਸ਼ਨ ਹੈ, ਜਿਹੜਾ ਅੱਜ ਅਸੀਂ ਰਾਸ਼ਨ ਦੇਣ ਆਏ ਹਾਂ, ਇਹ ਐਂ ਹਰ ਮਹੀਨੇ ਕਰਾਂਗੇ ਜੀ, ਜਦ ਤੱਕ ਪ੍ਰਮਾਤਮਾ ਚਾਹੂਗਾ ਇਹ ਉਦੋਂ ਤੱਕ ਚੱਲਦਾ ਰਹੂਗਾ। ਜਿਹੜੀ ਮੇਰੀ ਜਪਹਰ ਵੈਲਫੇਅਰ ਸੋਸਾਇਟੀ ਐਨਜੀਓ ਆ, ਉਹ ਹਰ ਮਹੀਨੇ ਤੁਹਾਡੇ ਕੋਲੇ ਰਾਸ਼ਨ ਪਹੁੰਚਦਾ ਕਰਿਆ ਕਰੂਗੀ। ਤੇ ਦੁਆ ਕਰੋ ਮਹਾਰਾਜ ਕਰੋ, ਪ੍ਰਮਾਤਮਾ ਨੂੰ ਬਖਸ਼ੋ ਕਿ ਪ੍ਰਮਾਤਮਾ ਬਲ ਬਖਸ਼ੇ, ਪ੍ਰਮਾਤਮਾ ਤਾਕਤ ਬਖਸ਼ੇ ਕਿ ਮੈਂ ਇਹ ਕਰਦਾ ਰਵਾਂ, ਬਸ ਮੈਂ ਮੈਂ ਇਹ ਸੇਵਾ ਮੇਰੇ ਤੋਂ ਹੁੰਦੀ ਰਹੇ। ਤੇ ਇੰਨਾ ਕੁ ਮੇਰੇ ਤਾਂ ਮੇਰੇ ਤੇ ਤੁਹਾਡਾ ਆਸ਼ੀਰਵਾਦ ਚਾਹੀਦਾ, ਇੰਨਾ ਕੁ ਮੈਂ ਤੁਹਾਡੇ ਤੋਂ ਮੰਗਦਾ ਕਿ ਪ੍ਰਮਾਤਮਾ ਕੋਲੋਂ ਦੁਆ ਕਰੋ ਕਿ ਪ੍ਰਮਾਤਮਾ ਮੈਨੂੰ ਇੰਨੀ ਕੁ ਤਾਕਤ ਬਖਸ਼ੇ ਕਿ ਮੈਂ ਹਰ ਮਹੀਨੇ ਚਲੋ।
ਮੇਰੇ ਕੋਲ ਹੈਗਾ, ਮੇਰੇ ਤੋਂ ਬਾਅਦ ਚ ਕਰ ਲਓ।
ਚਲੋ ਜੀ, ਨੈਕਸਟ।
ਇਹ ਤਾਂ ਫਿਰ ਲੈ ਕੇ ਕਿਵੇਂ ਜਾਵਾਂਗੇ ਤੁਸੀਂ?
ਇਹ ਨੇੜੇ ਹੀ ਨੇ, ਨੇੜੇ ਨੇ, ਕੋਈ ਦੂਰ ਨਹੀਂ ਹੈਗਾ। ਉਹ ਤਾਰੀ ਦੀ ਵਾਈਫ ਕਿੱਥੇ ਆ ਕੁੜੀ? ਆ ਬਿੱਲੇ ਆ ਜਾ। ਆ ਇੱਕ ਮਿੰਟ ਉਹ ਕਰ ਲਓ, ਮਾਤਾ ਦੀ ਫੋਟੋ ਕਰ ਲਓ।
ਫੜ ਲੋਗੇ ਨਾ
ਮੁੜ ਕੇ ਹੈਲਪ ਕਰ। ਉਹ ਜੁਗਨੂ ਦੀ ਵਾਈਫ ਆ ਗਈ, ਆ ਜਾ ਪਹਿਲੇ, ਆ ਜਾਓ, ਆ ਜਾਓ ਕਰ, ਆ ਜਾਓ ਅੱਗੇ ਆ ਜਾਓ।
ਮਾਤੇ ਭਾਰੀ
ਬਾਬਾ, ਇੱਕ ਵਾਰੀ ਫੜ ਲਓ, ਤੁਸੀਂ ਰੱਖ ਲਓ, ਕੋਈ ਗੱਲ ਨਹੀਂ, ਮੈਂ ਹੈਲਪ ਕਰ ਦਾਂਗੇ।
ਨਾਲ ਹੀ ਤੁਹਾਡੇ ਨਾਲ ਹੋ ਗਈ। ਚਲੋ ਮੈਂ ਤੁਹਾਡੇ ਨਾਲ।
ਉਹ ਨਾਂ ਲਿਖਾਇਆ ਹੋਇਆ ਨਹੀਂ, ਪਹਿਲਾਂ ਉਹ ਬੋਲਣਗੇ ਨਾਂ।
ਇਹ ਨਾ ਭਾਰੀ ਹੈ।
ਦੀ ਮਦਦ ਕੀਤੀ, ਕੀ ਕਹੋਗੇ ਇਸ ਨੂੰ?
ਹਾਂਜੀ, ਸਾਨੂੰ ਇਹ ਬਹੁਤ ਵਧੀਆ ਲੱਗਿਆ ਕਿ ਗਰੀਬਾਂ ਦੀ, ਲੋੜਵੰਦਾਂ ਦੀ ਜਿਹੜੀ ਉਹਨਾਂ ਦੀ ਮਤਲਬ ਜ਼ਰੂਰਤਮੰਦ ਚੀਜ਼ਾਂ ਨੇ, ਉਹ ਮਹੀਨੇ ਦੀ ਮਹੀਨੇ ਜਿਹੜੀਆਂ ਇਹ ਸਾਰਿਆਂ ਨੂੰ ਪਹੁੰਚਾਉਣਗੇ। ਸਾਨੂੰ ਦੇਖਣ ਨੂੰ ਵੀ ਬਹੁਤ ਵਧੀਆ ਲੱਗਿਆ ਅਤੇ ਸਾਡੇ ਲਈ ਹੈ ਵੀ ਬਹੁਤ ਵਧੀਆ ਗੱਲ ਹੈ।
ਤੁਹਾਨੂੰ ਲੱਗਦਾ ਵੀ ਇਹ ਜੇ ਉਪਰਾਲੇ ਸਾਰਿਆਂ ਨੂੰ ਰਲ ਮਿਲ ਕੇ ਕਰਨੇ ਚਾਹੀਦੇ?
ਹਾਂਜੀ, ਸਾਰਿਆਂ ਨੂੰ ਰਲ ਮਿਲ ਕੇ ਕਰਨੇ ਚਾਹੀਦੇ ਆ ਤਾਂ ਜੋ ਸਾਡਾ ਮਤਲਬ ਅੱਗੇ ਪੰਜਾਬ ਤਰੱਕੀ ਕਰੇ, ਵਧੀਆ ਲੱਗੇ ਸਭ ਨੂੰ।
ਦੇਖੋ, ਜਪਹਰ ਵੈਲਫੇਅਰ ਸੋਸਾਇਟੀ ਜਦੋਂ ਮੈਂ ਬਣਾਈ ਸੀ, ਬਣਾਈ ਹੀ ਇਸੇ ਲਈ ਸੀ ਕਿ ਮੈਂ ਹੈਲਪ ਕਰ ਸਕਾਂ ਲੋਕਾਂ ਦੀ, ਜਿੰਨੀ ਵੱਧ ਤੋਂ ਵੱਧ ਮੈਂ ਹੈਲਪ ਕਰਾਂ। ਪਰਮਾਤਮਾ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜੋ ਕੁਝ ਕਰਦਾ ਉਹ ਕਰਨ ਵਾਲਾ, ਕਰਾਉਣ ਵਾਲਾ ਉਹ ਪਰਮਾਤਮਾ ਹੈ, ਉਹ ਉੱਪਰ ਵਾਲਾ ਉਹ ਹੈ। ਸੋ ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮਹਾਰਾਜ ਨੇ ਮੇਰੀ ਡਿਊਟੀ ਲਾਈ ਹੈ ਕਿ ਮੈਂ ਅੱਜ ਇਸ ਕਾਰਜ ਦੇ ਲਈ ਇੱਥੇ ਆਇਆ। ਸਾਡੀ ਐਨ ਜੀ ਓ ਜਿਹੜੀ ਚੱਲਦੀ ਹੈ ਜਪਹਰ ਵੈਲਫੇਅਰ ਸੋਸਾਇਟੀ, ਉਸ 'ਤੇ ਪਹਿਲਾਂ ਵੀ ਸਾਢੇ ਪੰਜ ਸੌ ਪਰਿਵਾਰ ਆ ਜਿਹਦੇ ਹਰ ਮਹੀਨੇ ਰਾਸ਼ਨ ਜਾਂਦਾ ਹੀ ਜਾਂਦਾ। ਔਰ ਅੱਜ ਮੈਨੂੰ ਲੱਗਦਾ ਤੀਹ ਕੁ ਪਰਿਵਾਰ, ਤੀਹ ਪੈਂਤੀ ਪਰਿਵਾਰ ਹੋਰ ਜੁੜ ਗਏ ਸਾਡੇ ਨਾਲ, ਜਿਹੜੇ ਹੁਣ ਹਰ ਮਹੀਨੇ ਇਹਨਾਂ ਨੂੰ ਵੀ ਰਾਸ਼ਨ ਜਾਇਆ ਕਰੂਗਾ, ਅਤੇ ਜਿਹੜੇ ਰਹਿ ਗਏ ਉਹਨਾਂ ਦਾ ਅਸੀਂ ਨਾਮ ਲਿਖ ਲਿਆ, ਉਹਨਾਂ ਨੂੰ ਮੈਂ ਕੱਲ੍ਹ ਨੂੰ ਦੇ ਕੇ ਜਾਊਂਗਾ।
ਤੀਹ ਤੋਂ ਪੈਂਤੀ ਪਰਿਵਾਰ ਹੈਗੇ, ਹਾਂ, ਪੈਂਤੀ ਹੈਗੇ।
ਸੋ ਜਿਹੜੀ ਮੇਰੀ ਸੁਸਾਇਟੀ ਹੈ ਜਪਹਰ ਵੈਲਫੇਅਰ ਸੋਸਾਇਟੀ, ਬਸ ਮਹਾਰਾਜ ਤੋਂ ਮੈਂ ਹੀ ਮੰਗਦਾ ਕਿ ਮੈਨੂੰ ਆਈਂ ਬਖਸ਼ ਕਿਰਪਾ ਕਰਦੇ ਰਹਿਣ ਕਿ ਮੈਂ ਇਹ ਕਾਰਜ ਕਰਦਾ ਰਵਾਂ। ਔਰ ਦੂਸਰਾ, ਮੈਂ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ। ਸਾਡੇ ਸੀ ਐਮ ਸਾਹਿਬ ਦਾ ਵੀ ਇਹੀ ਸੁਪਨਾ ਹੈ ਕਿ ਜੋ ਅਸੀਂ ਲੋੜਵੰਦ ਉਹਨਾਂ ਦੀ ਹੈਲਪ ਕਰੀਏ। ਸੋ ਮੈਂ ਆਪਦੇ ਸੀ ਐਮ ਸਾਹਿਬ ਦੇ ਜੋ ਬੋਲ ਨੇ ਉਹਨਾਂ ਬੋਲਾਂ 'ਤੇ ਚੱਲਦਾ ਹੋਇਆ ਆਪਦੀ ਸੁਸਾਇਟੀ ਵੱਲੋਂ ਇਹ ਕਾਰਜ ਕਰ ਰਿਹਾ।
ਜਾਂ
ਜਿਹੜੇ ਤੁਸੀਂ ਸਿਲਾਈ ਸੈਂਟਰ ਦੀ ਗੱਲ ਕਰਦੇ ਹੋ, ਹੁਣ ਵੀ ਉਹ ਸਾਡੇ ਸਿਲਾਈ ਸੈਂਟਰ ਨੇ ਜਿਹੜੇ ਤੀਹ ਤੋਂ ਬੱਤੀ ਪਿੰਡਾਂ ਦੇ ਵਿੱਚ ਚੱਲ ਰਹੇ ਨੇ, ਔਰ ਬਹੁਤ ਮਹਾਰਾਜ ਦੀ ਕਿਰਪਾ ਨਾਲ, ਗੁਰੂ ਮਹਾਰਾਜ ਦੀ ਕਿਰਪਾ, ਬਹੁਤ ਵਧੀਆ ਕੰਮ ਕਰ ਰਹੇ ਨੇ। ਉੱਥੇ ਬਹੁਤ ਟੀਚਰ ਨੇ ਜਿਹੜੇ ਬਹੁਤ ਅੱਛੇ ਟੀਚਰ ਨੇ, ਔਰ ਹਰ ਮਹੀਨੇ ਦੀ ਮਹੀਨੇ ਉੱਥੇ ਮਤਲਬ ਸਿਖਲਾਈ ਦਿੱਤੀ ਜਾਂਦੀ ਹੈ, ਔਰ ਬੱਚੇ ਬਹੁਤ ਉੱਥੋਂ ਨਿਕਲ ਕੇ, ਕਈ ਬੱਚੇ ਬਹੁਤ ਆਪਦੇ ਸੈਲਫ ਮਤਲਬ ਉਹ 'ਤੇ ਹੋ ਗਏ, ਉਹ ਹੁਣ ਆਪਦਾ ਘਰ ਵੀ ਚਲਾ ਰਹੇ ਨੇ, ਪਰਿਵਾਰ ਵੀ ਚਲਾ ਰਹੇ ਨੇ। ਔਰ ਅਸੀਂ ਉਹਨਾਂ ਅਸੀਂ ਉਹਨਾਂ ਨੂੰ ਆਪਦੇ ਐਨ ਜੀ ਓ ਵੱਲੋਂ ਮਸ਼ੀਨਾਂ ਵੀ ਦੇ ਦਿੱਤੀਆਂ, ਉਹ ਮਸ਼ੀਨਾਂ ਵੀ ਲੈ ਗਏ।
ਮਿੱਕੂ
ਰਾਜਨੀਤਿਕ ਪ੍ਰੋਗਰਾਮਾਂ 'ਚ ਰਾਜਨੀਤਿਕ ਪ੍ਰੋਗਰਾਮਾਂ ਦੇ ਵਿੱਚ ਵੀ ਮੈਨੂੰ ਬਹੁਤ ਬੁਲਾ ਮੈਂ ਇਹ ਤਾਂ ਦੇਖੋ ਜੀ ਮਹਾਰਾਜ ਦੀ ਮਰਜ਼ੀ ਆ, ਜੋ ਮੈਂ ਤਾਂ ਸਿਰਫ ਇੰਨਾ ਮੰਨਦਾ ਕਰਨ ਕਰਾਉਣ ਵਾਲਾ ਦਾਤਾ ਹੈ।
ਨਹੀਂ ਜੀ, ਧਾਰਮਿਕ।
ਸੋ ਜੋ ਬਖਸ਼ ਜੋ ਕਰਾਉਂਦਾ ਮੈਂ ਉਹ ਕਰਦਾ, ਮੈਂ ਉਹਦੀ ਰਜ਼ਾ 'ਚ ਰਹਿਣ ਵਾਲਾ ਬੰਦਾ ਜੀ, ਉਹਦੀ ਜੋ ਰਜ਼ਾ ਹੈ ਉਸ ਦੇ ਮੁਤਾਬਕ ਹੀ ਮੈਂ ਚੱਲਦਾ। ਮੈਂ ਬਾਹਲੀਆਂ ਚੀਜ਼ਾਂ ਪਲਾਨ ਨਹੀਂ ਕਰਦਾ, ਜੋ ਮੈਨੂੰ ਹੁਕਮ ਹੁੰਦਾ, ਜੋ ਮੈਨੂੰ ਡਿਊਟੀ ਲੱਗਦੀ ਹੈ, ਮੈਂ ਉਹ ਕਰ ਦਿੰਦਾ ਬਸ।